ਦੇਖੋ, ਇਹ ਜਿਹੜੀ ਜਿੱਤ ਹੈ ਇੱਥੋਂ ਦੇ ਹਰ ਵਰਕਰ ਦੀ, ਹਰ ਆਗੂ ਦੀ, ਸਾਡੀ ਜਿਹੜੀ ਸਮੁੱਚੀ ਸਟੇਟ ਲੀਡਰਸ਼ਿਪ ਆ ਉਹਨਾਂ ਦੀ ਜਿੱਤ ਹੈ, ਜਿਨ੍ਹਾਂ ਨੇ ਮੇਰੀ ਇਲੈਕਸ਼ਨ ਨੂੰ ਪੂਰਾ ਯੂਨਾਈਟਿਡ ਹੋ ਕੇ ਲੜਿਆ ਤੇ ਜਿਹਦਾ ਨਤੀਜਾ ਪੋਜ਼ਿਟਿਵ ਆਇਆ ਇਹਨਾਂ ਨੂੰ।
ਵਰਕਰ ਤੋਂ ਅੱਜ ਐਮਐਲਏ ਬਣੇ ਹੋ 27 ਸਾਲਾਂ ਤੋਂ ਬਾਅਦ, ਕੀ ਕਹਿਣਾ?
ਜੀ। ਚਲੋ, ਇਹ ਖੁਸ਼ੀ ਤਾਂ ਹੈ, ਇਹਦਾ ਵੱਖਰਾ ਅਨੁਭਵ ਹੈ ਇਸ ਖੁਸ਼ੀ ਦਾ, ਤੇ ਬੜਾ ਲੰਮਾ ਸਮਾਂ ਹੋ ਗਿਆ ਸੀ ਸਟਰਗਲ ਕਰਦਿਆਂ ਨੂੰ, ਤੇ ਐਤਕੀ ਪਹਿਲੀ ਵਾਰ ਪ੍ਰਮਾਤਮਾ ਨੇ ਜਿਹੜਾ ਇਹ ਵਡਿਆਈ ਬਖਸ਼ੀ ਹੈ, ਉਹਦੇ ਲਈ ਬੜੀ ਖੁਸ਼ੀ ਹੈ ਮੈਨੂੰ।
ਥੱਲੇ ਕਰ ਲਓ ਯਾਰ ਮਾੜੇ ਮਾੜੇ।
ਆਮ ਆਦਮੀ ਪਾਰਟੀ ਦੀ ਹੌਟ ਸੀਟ ਮੰਨੀ ਜਾ ਰਹੀ ਸੀ, ਆਮ ਆਦਮੀ ਪਾਰਟੀ।
ਇਹ ਆਮ ਵਰਕਰ ਦੀ ਜਿੱਤ ਹੋਈ ਹੈ।
ਜੀ, ਹਾਂਜੀ, ਜੀ, ਆਮ ਵਰਕਰ ਦੀ ਜਿੱਤ ਹੈ।
ਬਿਲਕੁਲ।
ਇੱਕ ਵਰਕਰ ਨੂੰ ਇੱਕ ਮੈਨੂੰ ਕੰਫਰਟੇਬਲ ਖੜਨ ਦਿਓ ਥੋੜਾ ਜਿਹਾ।
ਉਹ ਮੂੰਹ 'ਚ ਤਾਂ ਨਾ ਪਾਓ ਯਾਰ, ਥੋੜਾ ਥੋੜਾ ਥੱਲੇ ਕਰ ਲਓ ਯਾਰ ਆਈਡੀਆਂ। ਕੰਫਰਟੇਬਲ ਖੜਨ ਦੋ ਯਾਰ, ਤਾਂ ਹੀ ਗੱਲ ਕਰਨਗੇ।
ਬਰਨਾਲੇ ਦਾ ਹੁਣ ਭਵਿੱਖ ਸੁਧਰੂਗਾ?
ਹਾਂਜੀ,
ਬਰਨਾਲੇ ਸ਼ਹਿਰ ਦਾ ਭਵਿੱਖ ਸੁਧਰ ਜੂਗਾ ਹੁਣ?
ਦੇਖੋ, ਮੈਂ ਜਿਹੜੇ ਇੱਥੋਂ ਦੇ ਲੋਕਾਂ ਦੀ, ਜਿਨ੍ਹਾਂ ਨੇ ਮੇਰੇ ਤੇ ਭਰੋਸਾ ਕੀਤਾ, ਉਹ ਭਰੋਸੇ ਨੂੰ ਮੈਂ ਕਦੇ ਵੀ ਟੁੱਟਣ ਨਹੀਂ ਦਊਂਗਾ।
ਟੈਲੀ ਕਰ ਲਓ ਯਾਰ, ਟੈਲੀ ਕਰ ਲਾ ਉਹਨੂੰ।
ਇਹਨਾਂ ਲੋਕਾਂ ਤੋਂ ਜਿਹੜੀ ਜੋ ਵੀ ਇਹਨਾਂ ਦੀ ਲੜਾਈ ਹੋ, ਜੋ ਵੀ ਇਹਨਾਂ ਸਮੱਸਿਆਵਾਂ ਹੋਣਗੀਆਂ, ਉਹਨਾਂ ਨੂੰ ਮੈਂ ਪਹਿਲ ਦੇ ਆਧਾਰ ਤੇ ਉਹਨਾਂ ਦੀ ਸਾਰਿਆਂ ਦੀ ਰਾਏ ਲੈ ਕੇ ਮੈਨੂੰ ਕੀ ਸਮੱਸਿਆ ਨੂੰ ਕਿਸ ਤਰ੍ਹਾਂ ਅਸੀਂ ਹੱਲ ਕਰਾ ਸਕਦੇ ਹਾਂ, ਉਹਨਾਂ ਲੋਕਾਂ ਦੀ ਰਾਏ ਨਾਲ ਸਾਰਾ ਰੋਡ ਮੈਪ ਬਣਾ ਕੇ ਇਹਨਾਂ ਲੋਕਾਂ ਦੀ ਆਵਾਜ਼ ਮੈਂ Punjab ਵਿਧਾਨ ਸਭਾ 'ਚ ਵੀ ਉਠਾਊਂਗਾ।
ਭਾਜੀ ਥੱਲੇ ਕਰਿਓ ਮਾੜੀ, ਥੱਲੇ ਸਾਰੀ ਥੱਲੇ ਕਰ ਲਓ, ਹੌਲੀ ਹੌਲੀ ਭਰਾਓ।
ਜੇਕਰ ਮੈਨੂੰ ਸੜਕਾਂ ਤੇ ਵੀ ਬੈਠਣਾ ਪਿਆ ਇਹਨਾਂ ਲੋਕਾਂ ਦੀ ਲੜਾਈ ਲੜਨ ਵਾਸਤੇ, ਤਾਂ ਮੈਂ ਸੜਕਾਂ ਤੇ ਵੀ ਬੈਠੂੰਗਾ।
ਸ਼ਹਿਰ ਦੇ ਵਿੱਚ ਕਿੱਦਾਂ ਦਾ ਮਾਹੌਲ ਹੈ ਕਾਲਾ ਜੀ?
ਪਾਣੀ ਪਾਣੀ ਸਮੱਸਿਆ ਬੜੀ ਵੱਡੀ ਹੈ, ਪਾਣੀ ਪੀਣ ਦੀ ਸਮੱਸਿਆ।
ਜਿਵੇਂ
ਉਹ ਅਜੇ ਮੈਂ ਘਰੋਂ ਸਿੱਧਾ ਇੱਥੇ ਆਇਆ, ਘਰੇ ਕਾਫੀ ਜ਼ਿਆਦਾ ਰੌਣਕ ਮੇਲਾ ਲੱਗਿਆ ਹੋਇਆ ਪ੍ਰਮਾਤਮਾ ਦੀ ਕਿਰਪਾ ਦੇ ਨਾਲ।
ਹੂੰ
ਹੁਣ ਘਰੇ ਚੱਲਿਆ, ਉਦੋਂ ਮੁੜ ਕੇ ਜਿਹੜੇ ਮੇਰੇ ਸਾਥੀ ਆ ਜਾਂ ਸਾਡੀ ਲੀਡਰਸ਼ਿਪ ਆ, ਉਹ ਆ ਰਹੀ ਹੈ, ਤੇ ਉਸ ਹਿਸਾਬ ਨਾਲ ਵੀ ਅਗਲਾ ਪ੍ਰੋਗਰਾਮ ਕੀ ਬਣਦਾ, ਕਿੱਥੇ ਮੱਥਾ ਟੇਕਣ ਜਾਣਾ, ਕਿੱਦਾਂ ਸ਼ਹਿਰ ਜਾਣਾ, ਉਹ ਜਿਹੜਾ ਸਾਰਾ ਟੂਰ ਉਹ ਬਣਾਉਣਗੇ।
ਹੂੰ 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 ਰਾਜਾ ਵੜਿੰਗ ਜੀ ਪਹੁੰਚ ਰਹੇ ਨੇ ਇੱਥੇ ਤੁਹਾਡੇ।
ਰਾਜਾ ਵੜਿੰਗ ਨਾਲ ਅੱਜ ਮੇਰੀ ਗੱਲ ਨਹੀਂ ਹੋਈ, ਤੇ ਜਦੋਂ ਹੀ ਇੱਕਦਮ ਇਲੈਕਸ਼ਨ ਦਾ ਜਿਹੜਾ ਰਿਜ਼ਲਟ ਡਿਕਲੇਅਰ ਹੋਇਆ, ਤਾਂ ਉਦੋਂ ਤੋਂ ਲੈ ਕੇ ਜਿਹੜਾ ਕਾਫੀ ਜ਼ਿਆਦਾ ਜਿਹੜਾ ਘਰੇ ਇਕੱਠ ਬੱਟ ਦੇ ਵਿੱਚ ਵਧਾਈਆਂ ਦੇਣ ਦੀ ਮੈਂ ਬਿਜੀ ਰਿਹਾ ਲੈਣ ਲੈਣ ਦੇ ਵਿੱਚ।
ਹੂੰ ਹੂੰ ਤਿੰਨ ਸੀਟਾਂ ਦੇ ਵਿੱਚੋਂ ਇੱਕ ਸੀਟ ਕਾਂਗਰਸ ਦੇ ਹਿੱਸੇ ਆਈ ਹੈ, ਉਹ ਵੀ ਤੁਹਾਡੀ।
ਜੀ।
ਕੀ ਕਿੱਦਾਂ ਦਾ ਜਿਹੜਾ ਕਿਸੇ ਹੁਣ ਤੱਕ, ਕਿਉਂਕਿ ਇੱਕ ਸੀਟ ਕਾਂਗਰਸ ਨੂੰ ਮਿਲੀ ਹੈ, ਕਿਸੇ ਸੀਨੀਅਰ ਲੀਡਰ ਦਾ ਤੁਹਾਨੂੰ ਮੁਬਾਰਕਾਂ ਵਗੈਰਾ ਆਈਆਂ?
ਜਿਹੜੀ ਹਾਂ ਜੀ, ਸਾਰੀ ਲੀਡਰਸ਼ਿਪ ਮੇਰੇ ਨਾਲ ਕੰਟੈਕਟ ਦੇ ਵਿੱਚ ਆ। ਪ੍ਰਤਾਪ ਸਿੰਘ ਬਾਜਵਾ ਦਾ ਫੋਨ ਆਇਆ, ਵਿਜੇਂਦਰ ਸਿੰਗਲਾ ਜੀ ਨਾਲ ਗੱਲ ਹੋਈ, ਚੰਨੀ ਸਾਹਿਬ ਦਾ ਵੀ ਫੋਨ ਆਇਆ। ਤਾਂ ਜਿਹੜੀ ਇੱਕ ਤਾਂ ਜਿਹੜੀ ਆਪਣਾ ਜਿਹੜੀ ਇਹ ਜਿੱਤ ਆ ਬਰਨਾਲੇ ਦੀ, ਜਿਹੜੀ ਇਹ Punjab ਜਿਹੜੇ 2027 ਦਾ ਮੁੱਢ ਵੱਜੂਗੀ ਬੰਨੂਗੀ, ਤੇ ਇਹ ਇਕੱਲੇ ਬਰਨਾਲੇ ਦੀ ਜਿੱਤ ਨਹੀਂ, ਇਹ ਸਮੁੱਚੇ Punjab ਦੀ ਜਿੱਤ ਹੈ।
ਹੂੰ ਕਿਹੜੇ ਕੰਮ ਨੇ ਜਿਹੜੇ ਜ਼ਿਹਨ ਦੇ ਵਿੱਚ ਰੱਖੇ ਹੋਏ ਨੇ ਬਰਨਾਲੇ ਦੇ ਲਈ, ਕਿਹੜੇ ਕੰਮ ਨੇ?
ਦੇਖੋ, ਇੱਥੇ ਜਿਹੜੀਆਂ ਅੱਜ ਦਾ ਬੇਸਿਕ ਨੀਡ ਤਾਂ ਜੂਝ ਰਿਹਾ ਬਰਨਾਲਾ, ਚਾਹੇ ਉਹ ਪੀਣ ਵਾਲੇ ਪਾਣੀ ਦੀ ਹੋਵੇ, ਚਾਹੇ ਸੀਵਰੇਜ ਦੀ ਗੱਲ ਹੋਵੇ, ਤੇ ਜਾਂ ਜਿਵੇਂ ਸਕੂਲ ਐਜੂਕੇਸ਼ਨ ਦੀ ਗੱਲ ਹੋਵੇ, ਜਿਹੜੇ ਨੇ ਵੱਡੇ ਵੱਡੇ ਦਾਅਵੇ ਕੀਤੇ ਸੀ ਵੀ ਜਿਹੜੇ ਗੌਰਮੈਂਟ ਦੇ ਸਕੂਲਾਂ ਨੂੰ ਅਸੀਂ ਪ੍ਰਾਈਵੇਟ ਸਕੂਲਾਂ ਨੂੰ ਵਧੀਆ ਬਣਾ ਦਾਂਗੇ, ਚਾਹੇ ਮੁਹੱਲਾ ਕਲੀਨਿਕਾਂ ਦੀ ਗੱਲ ਕੀਤੀ ਸੀ ਵੀ ਫ੍ਰੀ ਇਲਾਜ ਹੋਊਗਾ, ਤੇ ਜਿਹੜੇ ਹੋਰ ਵੱਡੀਆਂ ਵੱਡੀਆਂ ਕਮਿਟਮੈਂਟ ਸੀਗੀਆਂ, ਜਿਵੇਂ ਰਿਟਾਇਰਡ ਮੁਲਾਜ਼ਮਾਂ ਨੂੰ ਕਿਹਾ ਸੀ ਤੁਹਾਡੀ ਓਲਡ ਪੈਨਸ਼ਨ ਸਕੀਮ ਲਾਗੂ ਕਰਾਂਗੇ, ਉਹਨਾਂ ਸਾਰੇ ਮੁੱਦਿਆਂ ਨੂੰ ਲੈ ਕੇ ਮੈਂ ਜਿਹੜੇ ਇੱਥੋਂ ਲੋਕਾਂ
ਹੂੰ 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 ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਤੁਸੀਂ ਕਾਂਗਰਸ ਦੇ ਸਿੰਗਲ ਮੁਹਾਏ, ਕੀ ਲੱਗਦਾ ਤੁਹਾਨੂੰ ਕਿ ਜਿਹੜੀ
ਦੇਖੋ, ਐਮਐਲਏ ਦੇ ਵਿੱਚ ਦਮ ਹੋਣਾ ਚਾਹੀਦਾ, ਸਾਰਾ ਕੁਝ ਕਰਾ ਲੈਂਦਾ ਮੈਂ, ਮੇਰੇ ਕੋਲ ਦਮ ਹੈਗਾ। ਦੇਖੋ, ਇਹ ਜਿਹੜੀ ਜਿੱਤ ਹੈ ਇੱਥੋਂ ਦੇ ਹਰ ਵਰਕਰ ਦੀ, ਹਰ ਆਗੂ ਦੀ, ਸਾਡੀ ਜਿਹੜੀ ਸਮੁੱਚੀ ਸਟੇਟ ਲੀਡਰਸ਼ਿਪ ਆ ਉਹਨਾਂ ਦੀ ਜਿੱਤ ਹੈ, ਜਿਨ੍ਹਾਂ ਨੇ ਮੇਰੀ ਇਲੈਕਸ਼ਨ ਨੂੰ ਪੂਰਾ ਯੂਨਾਈਟਿਡ ਹੋ ਕੇ ਲੜਿਆ ਤੇ ਜਿਹਦਾ ਨਤੀਜਾ ਪੋਜ਼ਿਟਿਵ ਆਇਆ ਇਹਨਾਂ ਨੂੰ।
ਵਰਕਰ ਤੋਂ ਅੱਜ ਐਮਐਲਏ ਬਣੇ ਹੋ
ਜੀ।
ਕੀ ਕਹਿਣਾ?
ਚਲੋ, ਇਹ ਖੁਸ਼ੀ ਤਾਂ ਹੈ, ਇਹਦਾ ਵੱਖਰਾ ਅਨੁਭਵ ਹੈ ਇਸ ਖੁਸ਼ੀ ਦਾ, ਤੇ ਬੜਾ ਲੰਮਾ ਸਮਾਂ ਹੋ ਗਿਆ ਸੀ ਸਟਰਗਲ ਕਰਦਿਆਂ ਨੂੰ, ਤੇ ਐਤਕੀ ਪਹਿਲੀ ਵਾਰ ਪਰਮਾਤਮਾ ਨੇ ਜਿਹੜਾ ਇਹ ਵਡਿਆਈ ਬਖਸ਼ੀ ਹੈ, ਉਹਦੇ ਲਈ ਬੜੀ ਖੁਸ਼ੀ ਹੈ ਮੈਨੂੰ।
ਥੱਲੇ ਕਰ ਲਓ ਯਾਰ।
ਆਮ ਆਦਮੀ ਪਾਰਟੀ ਦੀ ਹੋਰ ਸੀਟ ਮੰਨੀ ਜਾ ਰਹੀ ਸੀ।
ਇਹ ਆਮ ਵਰਕਰ ਦੀ ਜਿੱਤ ਹੋਈ ਹੈ।
ਜੀ, ਹਾਂਜੀ, ਜੀ, ਆਮ ਵਰਕਰ ਦੀ ਜਿੱਤ ਹੈ। ਇੱਕ ਵਰਕਰ ਨੂੰ ਇੱਕ ਮੈਨੂੰ ਕੰਫਰਟੇਬਲ ਖੜਨ ਦਿਓ ਥੋੜਾ ਜਿਹਾ।
ਪਾਓ ਯਾਰ, ਥੋੜਾ ਥੋੜਾ ਥੱਲੇ ਕਰ ਲਓ ਯਾਰ। ਕੰਫਰਟੇਬਲ ਖੜਨ ਦਿਓ ਯਾਰ, ਤਾਂ ਹੀ ਗੱਲ ਕਰਨਾ।
ਸੁਧਰੂਗਾ?
ਹਾਂਜੀ।
ਬਰਨਾਲੇ ਸ਼ਹਿਰ ਦਾ ਭਵਿੱਖ ਸੁਧਰ ਜੂਗਾ?
ਦੇਖੋ, ਮੈਂ ਜਿਹੜੇ ਇੱਥੋਂ ਦੇ ਲੋਕਾਂ ਦੀ, ਜਿਨ੍ਹਾਂ ਨੇ ਮੇਰੇ ਤੇ ਭਰੋਸਾ ਕੀਤਾ, ਉਹ ਭਰੋਸੇ ਨੂੰ ਮੈਂ ਕਦੇ ਵੀ ਟੁੱਟਣ ਨਹੀਂ ਦਊਂਗਾ। ਇਹਨਾਂ ਲੋਕਾਂ ਤੋਂ ਜਿਹੜੀ ਜੋ ਵੀ ਇਹਨਾਂ ਦੀ ਲੜਾਈ ਹੋ, ਜੋ ਵੀ ਇਹਨਾਂ ਸਮੱਸਿਆਵਾਂ ਹੋਣਗੀਆਂ, ਉਹਨਾਂ ਨੂੰ ਮੈਂ ਪਹਿਲ ਦੇ ਆਧਾਰ ਤੇ ਉਹਨਾਂ ਦੀ ਸਾਰਿਆਂ ਦੀ ਰਾਏ ਲੈ ਕੇ ਮੈਨੂੰ ਕੀ ਸਮੱਸਿਆ ਨੂੰ ਕਿਸ ਤਰ੍ਹਾਂ ਅਸੀਂ ਹੱਲ ਕਰਾ ਸਕਦੇ ਹਾਂ, ਉਹਨਾਂ ਲੋਕਾਂ ਦੀ ਰਾਏ ਨਾਲ ਸਾਰਾ ਰੋਡ ਮੈਪ ਬਣਾ ਕੇ ਇਹਨਾਂ ਲੋਕਾਂ ਦੀ ਆਵਾਜ਼ ਮੈਂ Punjab ਵਿਧਾਨ ਸਭਾ 'ਚ ਵੀ ਉਠਾਊਂਗਾ।
ਥੱਲੇ ਕਰਿਓ ਮਾੜੀ, ਥੱਲੇ ਸਾਰੀ ਥੱਲੇ ਕਰ ਲਓ।
ਜੇਕਰ ਮੈਨੂੰ ਸੜਕਾਂ ਤੇ ਵੀ ਬੈਠਣਾ ਪਿਆ ਇਹਨਾਂ ਲੋਕਾਂ ਦੀ ਲੜਾਈ ਲੜਨ ਵਾਸਤੇ, ਤਾਂ ਮੈਂ ਸੜਕਾਂ ਤੇ ਵੀ।
ਪਾਣੀ ਪਾਣੀ ਸਮੱਸਿਆ ਬੜੀ ਵੱਡੀ ਹੈ, ਪਾਣੀ ਪੀਣ ਦੀ ਸਮੱਸਿਆ।
ਉਹ ਅਜੇ ਮੈਂ ਘਰੋਂ ਸਿੱਧਾ ਇੱਥੇ ਆਇਆ, ਘਰੇ ਕਾਫੀ ਜ਼ਿਆਦਾ ਰੌਣਕ ਮੇਲਾ ਲੱਗਿਆ ਹੋਇਆ ਪ੍ਰਮਾਤਮਾ ਦੀ ਕਿਰਪਾ ਦੇ ਨਾਲ। ਹੁਣ ਘਰੇ ਚੱਲਿਆ, ਉਦੋਂ ਮੁੜ ਕੇ ਜਿਹੜੇ ਮੇਰੇ ਸਾਥੀ ਆ ਜਾਂ ਸਾਡੀ ਲੀਡਰਸ਼ਿਪ ਆ, ਉਹ ਆ ਰਹੀ ਹੈ, ਤੇ ਉਸ ਹਿਸਾਬ ਨਾਲ ਵੀ ਅਗਲਾ ਪ੍ਰੋਗਰਾਮ ਕੀ ਬਣਦਾ, ਕਿੱਥੇ ਮੱਥਾ ਟੇਕਣ ਜਾਣਾ, ਕਿੱਦਾਂ ਸ਼ਹਿਰ ਜਾਣਾ, ਉਹ ਜਿਹੜਾ ਸਾਰਾ ਟੂਰ ਉਹ ਬਣਾਉਣਗੇ।
ਰਾਜਾ ਵੜਿੰਗ ਜੀ ਪਹੁੰਚ ਰਹੇ ਨੇ ਇੱਥੇ ਤੁਹਾਡੇ?
ਰਾਜਾ ਵੜਿੰਗ ਨਾਲ ਅੱਜ ਮੇਰੀ ਗੱਲ ਨਹੀਂ ਹੋਈ, ਤੇ ਜਦੋਂ ਹੀ ਇੱਕਦਮ ਇਲੈਕਸ਼ਨ ਦਾ ਜਿਹੜਾ ਰਿਜ਼ਲਟ ਡਿਕਲੇਅਰ ਹੋਇਆ, ਤਾਂ ਉਦੋਂ ਤੋਂ ਲੈ ਕੇ ਜਿਹੜਾ ਕਾਫੀ ਜ਼ਿਆਦਾ ਜਿਹੜਾ ਘਰੇ ਇਕੱਠ ਬੱਠ ਦੇ ਵਿੱਚ ਵਧਾਈਆਂ ਦੇਣ ਦੀ ਮੈਂ ਬਿਜੀ ਰਿਹਾ ਲੈਣ ਲੈਣ ਦੇ ਵਿੱਚ।
ਤਿੰਨ ਸੀਟਾਂ ਦੇ ਵਿੱਚੋਂ ਇੱਕ ਸੀਟ ਕਾਂਗਰਸ ਦੇ ਹਿੱਸੇ ਆਈ ਹੈ, ਉਹ ਵੀ ਤੁਹਾਡੀ।
ਜੀ।
ਕੀ ਕਿੱਦਾਂ ਦਾ ਜਿਹੜਾ ਕਿਸੇ ਹੁਣ ਤੱਕ, ਕਿਉਂਕਿ ਇੱਕ ਸੀਟ ਕਾਂਗਰਸ ਨੂੰ ਮਿਲੀ ਹੈ, ਕਿਸੇ ਸੀਨੀਅਰ ਲੀਡਰ ਦਾ ਤੁਹਾਨੂੰ ਮੁਬਾਰਕਾਂ ਵਗੈਰਾ ਆਈਆਂ?
ਜਿਹੜੀ ਹਾਂ ਜੀ, ਸਾਰੀ ਲੀਡਰਸ਼ਿਪ ਮੇਰੇ ਨਾਲ ਕੰਟੈਕਟ ਦੇ ਵਿੱਚ ਆ। ਪ੍ਰਤਾਪ ਸਿੰਘ ਬਾਜਵਾ ਦਾ ਫੋਨ ਆਇਆ, ਵਿਜੇਂਦਰ ਸਿੰਗਲਾ ਜੀ ਨਾਲ ਗੱਲ ਹੋਈ ਹੈ, ਚੰਨੀ ਸਾਹਿਬ ਦਾ ਵੀ ਫੋਨ ਆਇਆ। ਤਾਂ ਜਿਹੜੀ ਇੱਕ ਤਾਂ ਜਿਹੜੀ ਆਪਣਾ ਜਿਹੜੀ ਇਹ ਜਿੱਤ ਆ ਬਰਨਾਲੇ ਦੀ, ਜਿਹੜੀ ਇਹ Punjab ਜਿਹੜੇ 2027 ਦਾ ਮੁੱਢ ਬੰਨੋਗੇ, ਤੇ ਇਹ ਇਕੱਲੇ ਬਰਨਾਲੇ ਦੀ ਜਿੱਤ ਨਹੀਂ, ਇਹ ਸਮੁੱਚੇ Punjab ਦੀ ਜਿੱਤ ਆ।
ਤੇ ਕਿਹੜੇ ਕੰਮ ਨੇ ਜਿਹੜੇ ਜ਼ਿਹਨ ਦੇ ਵਿੱਚ ਰੱਖੇ ਹੋਏ ਨੇ ਬਰਨਾਲੇ ਦੇ ਲਈ?
ਦੇਖੋ, ਇੱਥੇ ਜਿਹੜੀਆਂ ਅੱਜ ਦਾ ਬੇਸਿਕ ਨੀਡ ਤਾਂ ਜੂਝ ਰਿਹਾ ਬਰਨਾਲਾ, ਚਾਹੇ ਉਹ ਪੀਣ ਵਾਲੇ ਪਾਣੀ ਦੀ ਹੋਵੇ, ਚਾਹੇ ਸੀਵਰੇਜ ਦੀ ਗੱਲ ਹੋਵੇ, ਤੇ ਜਾਂ ਜਿਵੇਂ ਸਕੂਲ ਐਜੂਕੇਸ਼ਨ ਦੀ ਗੱਲ ਹੋਵੇ, ਜਿਹੜੇ ਨੇ ਵੱਡੇ ਵੱਡੇ ਦਾਅਵੇ ਕੀਤੇ ਸੀ ਵੀ ਜਿਹੜੇ ਗਵਰਨਮੈਂਟ ਦੇ ਸਕੂਲਾਂ ਨੂੰ ਪ੍ਰਾਈਵੇਟ ਸਕੂਲਾਂ ਨੂੰ ਵਧੀਆ ਬਣਾ ਦਾਂਗੇ, ਚਾਹੇ ਮੁਹੱਲਾ ਕਲੀਨਿਕਾਂ ਦੀ ਗੱਲ ਕੀਤੀ ਸੀ ਵੀ ਫ੍ਰੀ ਇਲਾਜ ਹੋਊਗਾ, ਤੇ ਜਿਹੜੇ ਹੋਰ ਵੱਡੀਆਂ ਵੱਡੀਆਂ ਕਮਿਟਮੈਂਟ ਸੀਗੀਆਂ, ਜਿਵੇਂ ਰਿਟਾਇਰਡ ਮੁਲਾਜ਼ਮਾਂ ਨੂੰ ਕਿਹਾ ਸੀ ਤੁਹਾਡੀ ਓਲਡ ਪੈਨਸ਼ਨ ਸਕੀਮ ਲਾਗੂ ਕਰਾਂਗੇ, ਉਹਨਾਂ ਸਾਰੇ ਮੁੱਦਿਆਂ ਨੂੰ ਲੈ ਕੇ ਮੈਂ ਜਿਹੜੇ ਇੱਥੋਂ ਲੋਕਾਂ
ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਤੁਸੀਂ ਕਾਂਗਰਸ ਦੇ ਸਿੰਗਲ ਹੋਏ ਹੋ, ਕੀ ਲੱਗਦਾ ਤੁਹਾਨੂੰ ਕਿ ਜਿਹੜੀ
ਦੇਖੋ, ਐਮਐਲਏ ਦੇ ਵਿੱਚ ਦਮ ਹੋਣਾ ਚਾਹੀਦਾ, ਸਾਰਾ ਕੁਝ ਕਰਾ ਲੈਂਦਾ ਮੈਂ, ਮੇਰੇ ਕੋਲ ਦਮ ਹੈਗਾ।